ਦੀ ਵੀਡੀਓ ਬਜ਼ੁਰਗਾਂ ਦੀ ਆਈ ਆ, ਇਹ ਮਨਪ੍ਰੀਤ ਮੰਨੇ ਦੇ ਮਾਤਾ ਪਿਤਾ, ਤੇ ਇਹਨਾਂ ਤੋਂ ਪਿੰਡ 'ਚ ਸਾਨੂੰ ਪਹਿਲਾਂ ਵੀ ਪਤਾ ਲੱਗਾ ਵੀ ਜਿਹੜੇ ਉਹ ਮਨਪ੍ਰੀਤ ਦਾ ਪਰਿਵਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਤੇ ਉਹ ਹਾਂ, ਕੋਈ ਵਰਤਦੇ ਨਹੀਂ ਹੈਗੇ ਆਪਸ ਦੇ ਵਿੱਚ।
ਗੱਲਬਾਤ ਹੀ ਨਹੀਂ ਜਦੋਂ ਦੀ ਬੇਲਗਲ ਮਰ ਗਈ।
ਮਾਤਾ ਜੀ ਹੁਣਾਂ ਦਾ ਅੰਮ੍ਰਿਤ ਛਕਿਆ ਹੋਇਆ ਕਿੰਨੇ ਸਾਲ ਹੋ ਗਏ, ਤੇ ਆਪਾਂ ਜਿਹੜੀ ਕੱਲ ਗੱਲਬਾਤ ਹੋਈ ਆ ਉਹ ਹੋਣੀ ਨਹੀਂ ਚਾਹੀਦੀ ਸੀ। ਪਰਿਵਾਰ ਦਾ ਵੀ ਇਹ ਕਹਿਣਾ ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਮਨਪ੍ਰੀਤ ਮੰਨੇ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਕੋਈ ਦਵੇ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹਨਾਂ ਦੇ ਘਰੇ ਨਹੀਂ ਕਿਸੇ ਨੇ ਆਉਣਾ। ਮੈਂ ਸਾਰੇ ਸਿੰਘਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਤਾਂ ਵਿਚਾਰੇ ਬਜ਼ੁਰਗ ਨੇ, ਲਾਚਾਰ ਨੇ, ਇਹ ਤਾਂ ਪਹਿਲਾਂ ਹੀ ਦੁਖੀ ਨੇ ਉਹਦੇ ਤੋਂ। ਤੇ ਆਪਾਂ ਕੱਲ ਸਿੰਘ ਵੀ ਆਏ ਸੀ ਇੱਥੇ, ਮਾਤਾ ਜੀ ਹੁਣਾਂ ਨੇ ਦੱਸਿਆ ਵੀ ਉਹ ਕਹਿੰਦੇ ਅਸੀਂ ਘਰ ਢਾਉਣਾ ਤੁਹਾਡਾ, ਤੁਸੀਂ ਇਹਨਾਂ ਦਾ ਘਰ ਢਾਓਗੇ, ਕਿਰਤੀ ਕਿਸਾਨ ਵਿਚਾਰੇ। ਬਹੁਤ ਮਾੜੀ ਗੱਲ ਆ, ਇਹ ਹੋਣੀ ਨਹੀਂ ਚਾਹੀਦੀ। ਤੇ ਇਹ ਜਿੰਦਾ ਲਾ ਕੇ ਪਿੰਡ 'ਚ ਹੀ ਕਿਸੇ ਦੇ ਘਰੇ ਰਹਿ ਰਹੇ ਆ। ਤੇ ਅਸੀਂ ਮਾਤਾ ਜੀ ਹੁਣਾਂ ਨੂੰ ਤੇ ਬਾਪੂ ਜੀ ਤੁਸੀਂ ਆਪਦੇ ਘਰੇ ਰਹਿਣਾ, ਠੀਕ ਆ? ਤੇ ਸਿੱਖਾਂ ਦਾ ਸਿਧਾਂਤ ਆ, ਮਹਾਰਾਜ ਦਾ ਵੀ ਹੁਕਮ ਆ ਵੀ ਕਿਸੇ ਗਰੀਬ ਤੇ, ਲਾਚਾਰ ਤੇ ਜਾਂ ਕਿਸੇ ਬੇਕਸੂਰ ਬਜ਼ੁਰਗ ਦੇ ਧੀ ਭੈਣ ਤੇ ਕਿਸੇ ਨੇ ਵਾਰ ਨਹੀਂ ਕਰਨਾ। ਤੇ ਸਾਰੇ ਸਿੱਖ ਇਸ ਗੱਲ ਨੂੰ ਸੋਚਣ ਵੀ ਇਹ ਤਾਂ ਪਹਿਲਾਂ ਹੀ ਆਪਣੇ ਗੁਨਾਹਾਂ ਦੀ ਸਜ਼ਾ ਭੁਗਤੀ ਜਾਂਦੇ ਵੀ ਜਿਹੜਾ ਪੁੱਤ ਸੀਗਾ ਉਹ ਇਹਨਾਂ ਤੋਂ ਬਾਗੀ ਹੋ ਗਿਆ ਤੇ ਉਹ ਆਪਣੇ ਨਾਲ ਟੱਕਰਾਂ ਮਾਰਦਾ ਤੁਰਿਆ ਫਿਰਦਾ। ਮਨਪ੍ਰੀਤ ਦੇ ਮੰਨੇ ਨੂੰ ਉਹਦੇ ਕੀਤੇ ਗੁਨਾਹਾਂ ਦੀ ਸਜ਼ਾ ਖਾਲਸਾ ਪੰਥ ਦੇਵੇ, ਜਦੋਂ ਸਾਡੇ ਹੱਥ ਆਇਆ ਅਸੀਂ ਦੇਵਾਂਗੇ। ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ, ਇਹ ਬਜ਼ੁਰਗ ਜੋੜਾ ਜਿਹੜਾ ਉਹਨਾਂ ਦੇ ਮਾਤਾ ਪਿਤਾ ਸਾਡੇ ਮਾਤਾ ਪਿਤਾ ਵਰਗੇ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਅੱਜ ਤੋਂ ਬਾਅਦ ਮੰਨਾ ਕੋਈ ਵੀ ਗਲਤੀ ਕੀਤੀ ਕਰਦਾ ਵਾ ਉਹਨੂੰ ਸਜ਼ਾ ਜ਼ਰੂਰ ਦਿਓ, ਪਰ ਬੇਨਤੀ ਆ ਵੀ ਇਹਨਾਂ ਦੇ ਘਰੇ ਨਾ ਆਇਓ। ਇਹ ਤਾਂ ਵਿਚਾਰੇ ਘਰ ਛੱਡੀ ਬੈਠੇ ਆ। ਘਾਹ ਖੋਦ ਕੇ ਤਾਂ ਬਾਪੂ ਆ ਹੁਣ ਖੇਤੋਂ ਆਇਆ, ਖੇਤੋਂ ਘਾਹ ਵੱਢਦਾ ਸੀ, ਸਾਹ ਦਾ ਮਰੀਜ਼ ਆ ਬਾਪੂ। ਤੇ ਇੰਨੀ ਮਿਹਨਤ ਕਰਨ ਵਾਲੇ ਬੰਦਿਆਂ ਦੇ ਉੱਤੇ ਵਾਰ ਨਹੀਂ ਕਰਨਾ ਚਾਹੀਦਾ, ਬਹੁਤ ਮਾੜੀ ਗੱਲ ਆ। ਇਹਦੀ ਵੀਡੀਓ ਬਜ਼ੁਰਗਾਂ ਦੀ ਆਈ ਆ, ਇਹ ਮਨਪ੍ਰੀਤ ਮੰਨੇ ਦੇ ਮਾਤਾ ਪਿਤਾ, ਤੇ ਇਹਨਾਂ ਤੋਂ ਪਿੰਡ 'ਚ ਸਾਨੂੰ ਪਹਿਲਾਂ ਵੀ ਪਤਾ ਲੱਗਾ ਵੀ ਜਿਹੜੇ ਉਹ ਮਨਪ੍ਰੀਤ ਦਾ ਪਰਿਵਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਤੇ ਉਹ ਹਾਂ, ਕੋਈ ਵਰਤਦੇ ਨਹੀਂ ਹੈਗੇ ਆਪਸ ਦੇ ਵਿੱਚ।
ਗੱਲਬਾਤ ਹੀ ਨਹੀਂ ਜਦੋਂ ਦੀ ਬੇਲਗਲ ਮਰ ਗਈ।
ਮਾਤਾ ਜੀ ਹੁਣਾਂ ਦਾ ਅੰਮ੍ਰਿਤ ਛਕਿਆ ਹੋਇਆ ਕਿੰਨੇ ਸਾਲ ਹੋ ਗਏ, ਤੇ ਆਪਾਂ ਜਿਹੜੀ ਕੱਲ ਗੱਲਬਾਤ ਹੋਈ ਆ ਉਹ ਹੋਣੀ ਨਹੀਂ ਚਾਹੀਦੀ ਸੀ। ਪਰਿਵਾਰ ਦਾ ਵੀ ਇਹ ਕਹਿਣਾ ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਮਨਪ੍ਰੀਤ ਮੰਨੇ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਕੋਈ ਦਵੇ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹਨਾਂ ਦੇ ਘਰੇ ਨਹੀਂ ਕਿਸੇ ਨੇ ਆਉਣਾ। ਮੈਂ ਸਾਰੇ ਸਿੰਘਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਤਾਂ ਵਿਚਾਰੇ ਬਜ਼ੁਰਗ ਨੇ, ਲਾਚਾਰ ਨੇ, ਇਹ ਤਾਂ ਪਹਿਲਾਂ ਹੀ ਦੁਖੀ ਨੇ ਉਹਦੇ ਤੋਂ। ਤੇ ਆਪਾਂ ਕੱਲ ਸਿੰਘ ਵੀ ਆਏ ਸੀ ਇੱਥੇ, ਮਾਤਾ ਜੀ ਹੁਣਾਂ ਨੇ ਦੱਸਿਆ ਵੀ ਉਹ ਕਹਿੰਦੇ ਅਸੀਂ ਘਰ ਢਾਉਣਾ ਤੁਹਾਡਾ, ਤੁਸੀਂ ਇਹਨਾਂ ਦਾ ਘਰ ਢਾਓਗੇ, ਕਿਰਤੀ ਕਿਸਾਨ ਵਿਚਾਰੇ। ਬਹੁਤ ਮਾੜੀ ਗੱਲ ਆ, ਇਹ ਹੋਣੀ ਨਹੀਂ ਚਾਹੀਦੀ। ਤੇ ਇਹ ਜਿੰਦਾ ਲਾ ਕੇ ਪਿੰਡ 'ਚ ਹੀ ਕਿਸੇ ਦੇ ਘਰੇ ਰਹਿ ਰਹੇ ਆ। ਤੇ ਅਸੀਂ ਮਾਤਾ ਜੀ ਹੁਣਾਂ ਨੂੰ ਤੇ ਬਾਪੂ ਜੀ ਤੁਸੀਂ ਆਪਦੇ ਘਰੇ ਰਹਿਣਾ, ਠੀਕ ਆ? ਤੇ ਸਿੱਖਾਂ ਦਾ ਸਿਧਾਂਤ ਆ, ਮਹਾਰਾਜ ਦਾ ਵੀ ਹੁਕਮ ਆ ਵੀ ਕਿਸੇ ਗਰੀਬ ਤੇ, ਲਾਚਾਰ ਤੇ ਜਾਂ ਕਿਸੇ ਬੇਕਸੂਰ ਬਜ਼ੁਰਗ ਦੇ ਧੀ ਭੈਣ ਤੇ ਕਿਸੇ ਨੇ ਵਾਰ ਨਹੀਂ ਕਰਨਾ। ਤੇ ਸਾਰੇ ਸਿੱਖ ਇਸ ਗੱਲ ਨੂੰ ਸੋਚਣ ਵੀ ਇਹ ਤਾਂ ਪਹਿਲਾਂ ਹੀ ਆਪਣੇ ਗੁਨਾਹਾਂ ਦੀ ਸਜ਼ਾ ਭੁਗਤੀ ਜਾਂਦੇ ਵੀ ਜਿਹੜਾ ਪੁੱਤ ਸੀਗਾ ਉਹ ਇਹਨਾਂ ਤੋਂ ਬਾਗੀ ਹੋ ਗਿਆ ਤੇ ਉਹ ਆਪਣੇ ਨਾਲ ਟੱਕਰਾਂ ਮਾਰਦਾ ਤੁਰਿਆ ਫਿਰਦਾ।
ਮਨਪ੍ਰੀਤ ਦੇ ਮੰਨੇ ਨੂੰ ਉਹਦੇ ਕੀਤੇ ਗੁਨਾਹਾਂ ਦੀ ਸਜ਼ਾ ਖਾਲਸਾ ਪੰਥ ਦੇਵੇ, ਜਦੋਂ ਸਾਡੇ ਹੱਥ ਆਇਆ ਅਸੀਂ ਦੇਵਾਂਗੇ। ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ, ਇਹ ਬਜ਼ੁਰਗ ਜੋੜਾ ਜਿਹੜਾ ਉਹਨਾਂ ਦੇ ਮਾਤਾ ਪਿਤਾ ਸਾਡੇ ਮਾਤਾ ਪਿਤਾ ਵਰਗੇ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਅੱਜ ਤੋਂ ਬਾਅਦ ਮੰਨਾ ਕੋਈ ਵੀ ਗਲਤੀ ਕੀਤੀ ਕਰਦਾ ਵਾ, ਉਹਨੂੰ ਸਜ਼ਾ ਜ਼ਰੂਰ ਦਿਓ, ਪਰ ਬੇਨਤੀ ਆ ਵੀ ਇਹਨਾਂ ਦੇ ਘਰੇ ਨਾ ਆਇਓ। ਇਹ ਤਾਂ ਵਿਚਾਰੇ ਘਰ ਛੱਡੀ ਬੈਠੇ ਆ। ਘਾਹ ਖੋਦ ਕੇ ਤਾਂ ਬਾਪੂ ਆ ਹੁਣ ਖੇਤੋਂ ਆਇਆ, ਖੇਤੋਂ ਘਾਹ ਵੱਢਦਾ ਸੀ, ਸਾਹ ਦਾ ਮਰੀਜ਼ ਆ ਬਾਪੂ। ਤੇ ਇੰਨੀ ਮਿਹਨਤ ਕਰਨ ਵਾਲੇ ਬੰਦਿਆਂ ਦੇ ਉੱਤੇ ਵਾਰ ਨਹੀਂ ਕਰਨਾ ਚਾਹੀਦਾ, ਬਹੁਤ ਮਾੜੀ ਗੱਲ ਆ।